ਨੇ ਵੀ ਅੱਜ ਜੋ ਜਜਪੀ ਦਾ ਮੈਲੇ ਭਜਾਇਆ ਤੇ ਵਰਕਰਾਂ ਤੇ ਡੰਡਾ ਫੇਰਿਆ ਉਹਨਾਂ ਦੇ ਕੱਪੜੇ-ਕੁੱਪੜੇ ਵੀ ਪਾੜੇ ਅੱਜ ਉਹਨਾਂ ਦੇ ਸ਼ੁਰੂਆਤ ਹੋ ਚੁੱਕੀ ਆ ਬੀਜੇਪੀ ਜਜਪੀ ਵਾਲਿਓ ਆਹੀ ਹਾਸਲ ਹੋਣਾ ਤੁਹਾਡਾ ਨਾਲੇ ਅੱਜ ਖੱਟਰ ਤਾਂ ਫੁਰਰ ਹੋ ਗਿਆ ਹਰਿਆਣੇ ਦੇ ਅੰਦਰ ਮੈਂ ਸੁਣੀ ਆ ਖਬਰ ਉਹਨੇ ਵੀ ਕਹਿੰਦੇ ਹਸਤੀ ਵਸਤੂ ਫਾਦ ਦੇਤਾ ਤੇ ਆ ਜਜਪੀ ਵਾਲੇ ਵੀ ਪਾਸੇ ਜੇ ਨੂੰ ਹਟ ਗਏ ਹੈ ਨਾ ਵੈਸੇ ਤਾਂ ਗਦਾਰ ਤਾਂ ਸਭ ਤੋਂ ਵੱਡੇ ਅਗਰ ਕੋਈ ਹਰਿਆਣੇ ਦੇ ਹੈਗੇ ਨੇ ਉਹ ਜਜਪੀ ਵਾਲੇ ਹੀ ਨੇ ਅੱਜ ਦੁਸ਼ੰਦਰ ਚ ਚੜਾਲੇ ਉਹਨਾਂ ਹੁੰਦੀ ਹੈ ਨਾ ਪਰ ਬਾਬਾ ਜੀ ਨੰਬਰ ਸਟਾਰਟ ਹੋ ਗਿਆ ਅਸੀਂ ਫੇਰ ਕਹਿ ਰਹੇ ਆ ਸਾਨੂੰ ਸਾਰਿਆਂ ਦਾ ਪਤਾ ਜਿਹੜੇ ਪਿੰਡਾਂ ਚ ਮੁਖਬਰ ਬਣੇ ਹੋਏ ਆ ਨਾ ਇਹਨਾਂ ਦੇ ਬੀਜੇਪੀ ਜੇਜੇਪੀ ਵਾਲਿਆਂ ਦੇ ਤੁਹਾਡੇ ਨਾਲ ਕਿਸੇ ਨੇ ਨਹੀਂ ਖੜਨਾ ਅਸੀਂ ਤਾਂ ਫੇਰ ਵੀ ਬਾਜ਼ ਮਾਰਾਂਗੇ ਆਪਣੇ ਕਿਸਾਨਾਂ ਨੂੰ ਕਿਸਾਨ ਫੇਰ ਆ ਕੇ ਸਾਡੇ ਨਾਲ ਖੜ ਜਾਣਗੇ ਜਿੱਦਨ ਨਾ ਬੀਜੇਪੀ ਜੇਜੇਪੀ ਗਈ ਮੈਂ ਲਿਖ ਕੇ ਦੇਣਾ ਬਾਬਾ ਜੀ ਇਹੋ ਜਿਹਾ ਡੰਡਾ ਫੇਰ ਹੁਆ ਨਾ ਜਿਨੇ ਜਿਨੇ ਮੁਖਬਰੀ ਕਰੀ ਹੋਈ ਆ ਹੁਣ ਤੱਕ ਹਜੇ ਵੀ ਕਹਿੰਦੇ ਆ ਪਾਸੇ ਹਟਜੋ ਇਹਨਾਂ ਤੋਂ ਤੁਹਾਡੇ ਨਾਲ ਵੀ ਨਹੀਂ ਕੋਈ ਕੜੂਗਾ ਤੁਹਾਡਾ ਟੱਬਰ ਵੀ ਨਹੀਂ ਤੁਹਾਡੇ ਨਾਲ ਆਊਗਾ ਜਦੋਂ ਡੰਡਾ ਫਿਰੂਗਾ ਸਾਡੇ ਘਰ ਦੇ ਤੱਕ ਸਾਡੇ ਘਰ ਦੇ ਤੱਕ ਤੰਗ ਕਰੇ ਹੋਏ ਨੇ ਇਹਨਾਂ ਨੇ ਹਰ ਜਿਹੜੇ ਥੋੜੇ ਮੁਖਬਰੀਆਂ ਕਰਦੇ ਨੇ ਨਾ ਬਾਬਾ ਜੀ ਪੇਲਾਂਗੇ ਸ੍ਰੀ ਆਮ ਕਹਿੰਨੇ ਆ ਧਮਕੀ ਦੇ ਕੇ ਕਹਿੰਨੇ ਆ ਹਰ ਬੇਨਤੀ ਵੀ ਕਰਦੇ ਆ ਸਾਰਿਆਂ ਨੂੰ ਜਿਹੜੇ ਵੀ ਜੀ ਜੀ ਪੀ ਵਾਲਾ ਬੀ ਜੀ ਪੀ ਵਾਲਾ ਵਰਦਾ ਨਾ ਬਾਬਾ ਜੀ ਡੰਡਾ ਫਿਰੂ ਇਹਨਾਂ ਤੇ ਇਹ ਡੰਡੇ ਦੇ ਹੀ ਮਰੀਤ ਨੇ ਡੰਡੇ ਨਾਲ ਹੀ ਸਿੱਧੇ ਹੋਣੇ ਨੇ ਡੰਡੇ ਨਾਲ ਹੀ ਐਮ ਐਸ ਪੀ ਗਰੰਟੀ ਕਾਨੂੰਨ ਬਣੂਗਾ ਇੱਕਦਮ ਤੇ ਬੇਨਤੀ ਕਰਦੇ ਆ ਸਾਰੇ ਹਰਿਆਣੇ ਵਾਲਿਆਂ ਨੂੰ ਵੀ ਵੱਤ ਤੋਂ ਵੱਤ ਇਹਨਾਂ ਦਾ ਵਿਰੋਧ ਕਰੋ ਬੀਜੇਪੀ ਵਾਲਿਆਂ ਦਾ ਤੇ ਜੀ ਜੀਪੀ ਵਾਲਿਆਂ ਦਾ ਤੇ ਪਿੰਡਾਂ 'ਚ ਬੜ ਨੀ ਦੇਣੇ ਜਿਵੇਂ ਅੱਜ ਫਤਿਹਬਾਦ ਵਾਲਿਆਂ ਨੇ ਕਰਾਇਆ ਪਰ ਜਿੱਦਣ ਸਾਡੇ ਹੱਥ 'ਚ ਆ ਗਿਆ ਨਾ ਸਿਸਟਮ ਜਿੱਦਣ ਸਰਕਾਰ ਗਈ ਰਹਿਣਾ ਤਾਂ ਇੱਥੇ ਹੀ ਐ ਐਮਐਲਐਮਪੀਆ ਨੇ ਛੱਡਦੇ ਕੋਈ ਨਹੀਂ ਬਾਬਾ ਜੀ ਗਿਣ-ਗਿਣ ਬਦਲੇ ਲੈਣੇ ਨੇ ਠੀਕ ਹੈ ਨਾ ਜਿਵੇਂ ਸਾਡੇ ਸਾਡੇ ਨਾਲ ਇੱਥੇ ਬਤੀਰਾ ਕੀਤਾ ਬਾੜਰਣਾ ਤੇ ਟੇਲਾਂਗੇ ਬਾਕੀ ਧੰਨਵਾਦ ਆ ਸਾਰੇ ਭਰਾਵਾਂ ਦਾ ਜਿਨ੍ਹਾਂ ਜਿਨ੍ਹਾਂ ਨੇ ਵੀ ਜਿਹੜੇ ਜਿਹੜੇ ਸਾਥ ਦੇ ਰਹੇ ਨੇ ਆਪਣੇ ਬਾੜਰਾਂ ਨੂੰ ਤਕੜੇ ਕਰੋ ਐ ਐਮਐਸਪੀ ਦੀ ਲੜਾਈ ਆ ਐਮਐਸਪੀ ਲੈਣੀ ਆ ਬਾਬਾ ਜੀ ਫਿਊਚਰ ਬਚਾਣੇ ਆ ਬੱਚਿਆਂ ਦੇ ਨਸਲਾਂ ਬਚਾਣੀਆਂ ਨੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਬਾ ਜੀ ਧੰਨਵਾਦ ਆ ਫਤਿਹਬਾਦ ਵਾਲੇ ਭਾਈਆਂ ਦਾ ਸਾਰਿਆਂ ਦਾ ਜਿਨ੍ਹਾਂ ਨੇ ਵੀ ਅੱਜ ਜੋ ਜੀ ਜੇਪੀ ਦਾ ਮੈਦਾਨ ਲੇ ਭਜਾਇਆ ਤੇ ਵਰਕਰਾਂ ਤੇ ਡੰਡਾ ਫੇਰਿਆ ਉਹਨਾਂ ਦੇ ਕੱਪੜੇ ਕੁੱਪੜੇ ਵੀ ਪਾੜਿਆ ਅੱਜ ਉਹਨਾਂ ਦੇ ਸ਼ੁਰੂਆਤ ਹੋ ਚੁੱਕੀ ਆ ਬੀਜੇਪੀ ਜੀ ਜੇਪੀ ਵਾਲਿਓ ਆਹੀ ਹਾਸਲ ਆਉ ਨਾਲੇ ਅੱਜ ਖੱਟਰ ਤਾਂ ਫੁਰਰ ਹੋ ਗਿਆ ਹਰਿਆਣੇ ਦੇ ਅੰਦਰ ਮੈਂ ਸੁਣੀਆ ਖਬਰ ਹੁਣੇ ਵੀ ਕਹਿੰਦੇ ਹ ਸੀਪਾਸ ਤੋਂ ਫੱਟ ਦੇਤਾ ਤੇ ਆ ਜੇ ਜੇ ਜੁ ਜੀ ਪੀ ਵਾਲੇ ਵੀ ਪਾਸੇ ਜੇ ਨੂੰ ਹਟ ਗਏ ਹੈ ਨਾ ਵੈਸੇ ਤਾਂ ਗਦਾਰ ਤਾਂ ਸਭ ਤੋਂ ਵੱਡੇ ਅਗਰ ਕੋਈ ਹਰਿਆਣੇ ਦੇ ਹੈਗੇ ਨੂੰ ਜੇ ਜੇ ਪੀ ਵਾਲੇ ਹੀ ਨੇ ਜਾਂ ਦੁਸ਼ੰਦਰ ਚਟਾਲੇ ਉਹਨੂੰ ਹੁਣੀ ਹੈ ਨਾ ਪਰ ਬਾਬਾ ਜੀ ਨੰਬਰ ਸਟਾਰਟ ਹੋ ਗਿਆ ਅਸੀਂ ਫੇਰ ਕਹਿ ਰਹੇ ਹਾਂ ਸਾਨੂੰ ਸਾਰਿਆਂ ਦਾ ਪਤਾ ਜਿਹੜੇ ਪਿੰਡਾਂ ਚ ਮੁਖਬਰ ਬਣੇ ਹੋਏ ਆ ਨਾ ਇਹਨਾਂ ਦੇ ਬੀ ਜੀ ਪੀ ਜੇ ਜੇ ਪੀ ਵਾਲਿਆਂ ਦੇ ਤੁਹਾਡੇ ਨਾਲ ਕਿਸੇ ਨੇ ਨਹੀਂ ਖੜਨਾ ਅਸੀਂ ਤਾਂ ਫੇਰ ਵੀ ਬਾਜ਼ ਮਾਰਾਂਗੇ ਆਪਣੇ ਕਿਸਾਨਾਂ ਨੂੰ ਕਿਸਾਨ ਫੇਰ ਆ ਕੇ ਸਾਡੇ ਨਾਲ ਖੜ ਜਾਣਗੇ ਜਿੱਦਨ ਨਾ ਬੀਜੇਪੀ ਜਜਪੀ ਗਈ ਮੈਂ ਲਿਖ ਕੇ ਦਿਨਾ ਬਾਬਾ ਜੀ ਇਹੋ ਜਿਹਾ ਡੰਡਾ ਫੇਰੂਗਾ ਨਾ ਜਿਨੇ ਜਿਨੇ ਮੁਖਬਰੀ ਕਰੀ ਹੋਈ ਆ ਹੁਣ ਤੱਕ ਹਜੇ ਵੀ ਕਹਿੰਦੇ ਆ ਪਾਸੇ ਹਟਜੋ ਇਹਨਾਂ ਤੋਂ ਤੁਹਾਡੇ ਨਾਲ ਵੀ ਨਹੀਂ ਕੋਈ ਕੜੂਗਾ ਤੁਹਾਡਾ ਟੱਬਰ ਵੀ ਨਹੀਂ ਤੁਹਾਡੇ ਨਾਲ ਆਊਗਾ ਜਦੋਂ ਡੰਡਾ ਫਿਰੂਗਾ ਸਾਡੇ ਘਰ ਦੇ ਤੱਕ ਹੈਗਾ ਸਾਡੇ ਘਰ ਦੇ ਤੱਕ ਤੰਗ ਕਰੇ ਹੋਏ ਨੇ ਇਹਨਾਂ ਨੇ আর ਜਿਹੜੇ ਤੁਹਾਡੇ ਮੁਖਬਰੀਆਂ ਕਰਦੇ ਨੇ ਨਾ ਬਾਬਾ ਜੀ ਪੇਲਾਂਗੇ ਸ੍ਰੀ ਆਮ ਕਹਿੰਨੇ ਆ ਧਮਕੀ ਦੇ ਕੇ ਕਹਿੰਨੇ ਆ আর ਬੇਨਤੀ ਵੀ ਕਰਦੇ ਆ ਸਾਰਿਆਂ ਨੂੰ ਜਿਹੜੇ ਵੀ ਜਜਪੀ ਵਾਲਾ ਬੀਜੇਪੀ ਵਾਲਾ ਵੜਦਾ ਨਾ ਬਾਬਾ ਜੀ ਡੰਡਾ ਫੇਰੂਗਾ ਇਹਨਾਂ ਤੇ ਇਹ ਡੰਡੇ ਦੇ ਹੀ ਮਰੀਦ ਨੇ ਡੰਡੇ ਨਾਲ ਹੀ ਸਿੱਧੇ ਹੋਣੇ ਨੇ ਡੰਡੇ ਨਾਲ ਹੀ ਐਮਐਸਪੀ ਗਰੰਟੀ ਕਾਨੂੰਨ ਬਣੂਗਾ ਇੱਕਦਰ ਤੇ ਬੇਨਤੀ ਕਰਦੇ ਸਾਰੇ ਹਰਿਆਣਾ ਵਾਲਿਆਂ ਨੂੰ ਵੀ ਵੱਤ ਤੋਂ ਵੱਧ ਇਹਨਾਂ ਦਾ ਵਿਰੋਧ